ਕਿਸਾਨ ਮੋਰਚੇ ਦੀ ਸੁਲਤਾਨਪੁਰ ਲੋਧੀ ਵਿੱਚ ਹੋਈ ਮੀਟਿੰਗ ਇੱਕ ਕੁਦਰਤੀ ਆਫਤ ਨਹੀਂ ਮੈਨੂਨ ਆਫਤ ਹੈ ਰਾਜੇਵਾਲ ਰਾਹਤ ਕੈਂਪ ਬਣਾਏ ਜਾਣਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਰਾਤ ਕੈਂਪਾਂ ਵਿੱਚ ਰਾਸ਼ਨ ਇਕੱਠਾ ਕਰਕੇ ਲੋੜਵੰਦਾ ਦੇ ਘਰਾਂ ਤੱਕ ਪਹੁੰਚਾਇਆ ਜਾਵੇਗਾ ਆਉਣ ਵਾਲੇ ਦਿਨਾਂ ਚ ਵੱਡੇ ਪ੍ਰੋਜੈਕਟ ਲਿਕੇ ਜਾਣਗੇ ਪੂਰੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਕਰੇਗਾ ਮਦਦ ਕਿਸਾਨਾਂ ਨੂੰ ਆਉਣ ਵਾਲੀਆਂ ਫਸਲਾਂ ਦੇ ਵਿੱਚ ਤੱਕ ਦਿੱਤੇ ਜਾਣਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿਛਲੇ ਦਿਨਾਂ ਤੋਂ ਪਹਾੜਾਂ ਵਿੱਚ ਭਾਰੀ ਬਾਰਿਸ਼ ਹੋਣ ਕਾਰਨ ਪੰਜਾਬ ਦੇ ਅੰਦਰ ਹੜ੍ਹਾਂ ਦੀ ਸਥਿਤੀ ਗੰਭੀਰ ਬਣੀ ਹੋਈ ਹੈ ਕਿਸਾਨ ਅਤੇ ਸਮਾਜ ਸੇਵੀ ਜਥੇਬੰਦੀਆਂ ਜਦੋਂ ਜਹਿਦ ਕਰ ਰਹੀਆਂ ਹਨ ਸਰਕਾਰ ਅਤੇ ਵਿਰੋਧੀ ਧਿਰਾਂ ਫੋਟੋਆਂ ਖਿਚਾ ਕੇ ਅਖਬਾਰੀ ਬਿਆਨਾਂ ਤੱਕ ਸੀਮਤ ਹਨ ਇਨ੍ਹਾਂ ਸ਼ਬਦਾਂ ਦਾ ਕਿਸਾਨ ਆਗੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ ਉਨ੍ਹਾਂ ਕਿਹਾ ਕਿ ਪਿਛਲੀ ਵਾਰ ਵੀ ਮਾਨ ਸਰਕਾਰ ਨੇ ਟਕਵਾ ਮੁਆਵਜ਼ਾ ਨਹੀਂ ਦਿੱਤਾ ਸੀ ਡੈਮ ਭਰ ਚੁੱਕੇ ਹਨ ਅਤੇ ਮੌਸਮ ਵਿਭਾਗ ਦੇ ਅਨੁਸਾਰ ਇੱਕ ਹਫ਼ਤੇ ਦੇ ਲਈ ਸਾਰਾ ਪੰਜਾਬ ਅਜੇ ਵੀ ਹਾਈ ਅਲਰਟ ਤੇ ਹੈ ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਇਸ ਸਥਿਤੀ ਤੇ ਵਿਚਾਰ ਚਰਚਾ ਕੀਤੀ ਹੈ ਉਹਨਾਂ ਸਾਰੇ ਆਹੇ ਕਿਸਾਨ ਜਥੇਬੰਦੀਆਂ ਦੇ ਸੀਨੀਅਰ ਆਗੂਆਂ ਨੂੰ ਬੇਨਤੀ ਕਿ ਆਪੋ ਆਪਣੇ ਇਲਾਕਿਆਂ ਦੇ ਵਿੱਚ ਡਟ ਜਾਓ ਵੱਧ ਤੋਂ ਵੱਧ ਹਰ ਪੀੜਤਾ ਦੀ ਮਦਦ ਕਰੋ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ। ਸੁਲਤਾਨਪੁਰ ਲੋਧੀ ਦੀ ਪ੍ਰੈਸ ਕਲੱਬ ਦੇ ਵਿੱਚ ਐਸਕੇ ਪੰਜਾਬ ਦੀ ਮੀਟਿੰਗ ਕੀਤੀਆਂ ਕਿਉਂਕਿ ਇਲਾਕਾ ਹੜ੍ਹਾਂ ਤੋਂ ਬਹੁਤ ਪ੍ਰਭਾਵਿਤ ਆ ਇਸ ਕਰਕੇ ਸਪੈਸ਼ਲ ਅਸੀਂ ਇਲਾਕੇ ਦਾ ਦੌਰਾ ਕਰ ਲਈ। ਤੇ ਮੀਟਿੰਗ ਕਰਕੇ ਅਗਲੇ ਫੈਸਲੇ ਕਰ ਲਈ ਜਿਹੜੇ ਐ ਅੱਜ ਮੀਟਿੰਗ ਕੀਤੀ ਆ ਮੇਰੇ ਨਾਲ ਸਾਡੇ ਬਹੁਤ ਵੱਡੇ ਆਗੂ ਬਲਵੀਰ ਸਿੰਘ ਜੀ ਜੱਜਿਆ ਜਿਹੜੇ ਸਾਡੇ ਸੀਨੀਅਰ ਆਗੂ ਆ ਬੋਤਾ ਸਿੰਘ ਜੀ ਬੋਚਗੈਲ ਮੈਂ ਕਲਵਾਨ ਸਿੰਘ ਸੰਧੂ ਸਾਡੇ ਤਿੰਨਾਂ ਦੀ ਪ੍ਰਧਾਨਗੀ ਥੱਲੇ ਮੀਟਿੰਗ ਹੋਈ ਆ ਸਾਡੇ ਐਸਕੇਮ ਦੀਆਂ 31 ਜਥੇਬੰਦੀਆਂ ਆ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਅਗਲੇ ਪ੍ਰੋਗਰਾਮ ਕੀ ਐ ਸੀ ਲਿਖਿਆ ਕਿਹੜੇ ਮੁੱਦੇ ਆ ਉਹ ਤੁਹਾਡੇ ਸਾਹਮਣੇ ਰਾਜੇ ਰਾਜ ਜੀ ਪੇਸ਼ ਕਰਨਗੇ ਉਸ ਤੋਂ ਬਾਅਦ ਬੋਤਾ ਸਿੰਘ ਬੋਚਗੈਲ ਜੀ ਦੱਸਣਗੇ

ਐਡਮਿਨਿਸਟ੍ਰੇਸ਼ਨ ਦੀ ਕਰਤੀ ਨਾਲ ਹੜਾਇਨੇ ਠੀਕ ਤਰ੍ਹਾਂ ਮੋਨੀਟਰਿੰਗ ਸ਼ੁਰੂ ਤੇ ਕੀਤੀ ਨਹੀਂ ਗਈ ਟਾਈਮਾਂ ਦੇ ਉੱਤੇ ਪਾਣੀ ਹੁੰਦੀ BBMP ਨੇ ਤੇ ਪੰਜਾਬ ਸਰਕਾਰ ਨੇ ਇਹਦੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ ਉਹਦੇ ਨਾਲ ਪਾਣੀ ਨੂੰ ਜਿਹੜਾ ਸੀ ਜਿੰਨਾ ਪਿੱਛੋਂ ਇਨਟੈਕ ਸੀ ਉਹਨੂੰ ਨਾਲੋ ਨਾਲ ਰਿਲੀਜ਼ ਕਰਨਾ ਚਾਹੀਦਾ ਸੀ ਫਿਰ ਆਰਡਰ ਨਹੀਂ ਸਿਆ ਸਕਦੇ ਉਹਨਾਂ ਨੇ ਪਹਿਲਾਂ ਲਾਬਾ ਲਬ ਸਾਰੇ ਟਾਈਮ ਭਰ ਲੈ ਤੇ ਫਿਰ ਇੱਕਦਮ ਪਾਣੀ ਛੱਡ ਕੇ ਸਾਰੇ ਪੰਜਾਬ ਨੂੰ ਡੋਬ ਦਿੱਤਾ ਇਸ ਕਰਕੇ ਅਸੀਂ ਡਿਮਾਂਡ ਕਰਦੇ ਹਾਂ ਵੀ ਇੱਕ ਜੁਡੀਸ਼ੀਅਲ ਕਮਿਸ਼ਨ ਅਪਾਇੰਟ ਕੀਤਾ ਜਾ ਜ ਜਿੰਦੀ ਅਗਵਾਈ ਹਾਈ ਕੋਰਟ ਦਾ ਜੱਜ ਕਰੇ ਕਿਨੇ ਕੀ ਗਲਤੀ ਕੀਤੀ ਹੈ ਸਾਰੇ ਲੋਕਾਂ ਨੂੰ ਡੋਬਿਆ ਹੈ ਉਹਦੀ ਜ਼ਿੰਮੇਵਾਰੀ ਤੈਅ ਕਰੇ ਇੱਕ ਤਾਂ ਇਹ ਫੈਸਲਾ ਦੂਸਰਾ ਕੇਂਦਰ ਸਰਕਾਰ ਨੇ ਜਿੱਦਾਂ ਚੁੱਪ ਧਾਰੀ ਹੋਈ ਹੈ ਪੰਜਾਬ ਦੇਸ਼ ਦੀ ਦੇਸ਼ ਦਾ ਅੰਨ ਭੰਡਾਰ ਹੈ ਹਮੇਸ਼ਾ ਅੱਜ ਵੀ ਦੇਸ਼ ਦੇ ਅੰਨ ਭੰਡਾਰ ਵਿੱਚ ਸਾਡਾ 1.5% ਰੱਖਵੇ ਵਾਲਿਆਂ ਦਾ ਪੰਜਾਬ ਦੇ ਕਿਸਾਨਾਂ ਦਾ 46% ਹਿੱਸਾ ਹੈ ਇਹ ਇੱਥੇ ਦਾ ਕਿਸਾਨ ਡੁੱਬ ਗਿਆ ਤੇ ਕੇਂਦਰ ਸਰਕਾਰ ਮੂੰਹ ਵਿੱਚੀ ਬੈਠੀ ਆ ਹਲੇ ਤੱਕ ਮੋਦੀ ਸਰਕਾਰ ਨੇ ਨਾ ਮੋਦੀ ਨੇ ਨਾ ਉਹਨਾਂ ਦੇ ਕਿਸੇ ਮੰਤਰੀ ਨੇ ਇਹਦੇ ਉੱਤੇ ਕੋਈ ਹਮਦਰਦੀ ਦਾ ਬਿਆਨ ਵੀ ਨਹੀਂ ਦਿੱਤਾ ਕਿਸਾਨਾਂ ਦੇ ਨਾਲ ਜਿਹੜੇ ਉਹਨਾਂ ਦੇ ਆਜਪਾ ਦੇ ਉੱਤੇ ਤੁਰੇ ਫਿਰਦੇ ਨੇ ਲੀਡਰ ਉਹ ਆਪਣੀ ਚਮੜੀ ਬਚਾਉਣ ਵਾਸਤੇ ਤੁਰੇ ਫਿਰਦੇ ਆ ਉਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਉਹ ਜਾ ਕੇ ਆਪਣੀ ਪਾਰਟੀ ਨੂੰ ਆਪਣੇ ਪ੍ਰਧਾਨ ਮੰਤਰੀ ਨੂੰ ਕਹਿ ਸਕਣ ਕਿ ਪੰਜਾਬ ਡੁੱਬ ਗਿਆ ਇਹਦੇ ਤੇ ਆਪਣਾ ਪੱਖ ਜਿਹੜਾ ਉਹ ਰੱਖੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸੇ ਤਰ੍ਹਾਂ ਇਹਦੇ ਚ ਅੱਗੇ ਅਸੀਂ ਇੱਕ ਫੈਸਲਾ ਕੀਤਾ ਹੈ ਕਿ ਇਸ ਵੇਲੇ ਬਹੁਤ ਵੱਡਾ ਨੁਕਸਾਨ ਹੋ ਗਿਆ ਸਭ ਤੋਂ ਪਹਿਲਾਂ ਸਰਕਾਰ ਹਰ ਜਿਹੜੇ ਪਿੰਡ ਆਏ ਨੇ ਸਾਰੇ ਇਹਦੇ ਵਿੱਚ ਖੜਾ ਦੇ ਵਿੱਚ ਹਰ ਇੱਕ ਆਦਮੀ ਨੂੰ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਕੋਈ ਹੋਰ ਉੱਥੇ ਵੱਸਦਾ ਹੈ ਪਹਿਲਾਂ ਉਹਨਾਂ ਨੂੰ ਖਰਚੇ ਲਈ 1 ਲੱਖ ਰੁਪਇਆ ਉਜਾੜਾ ਪਤਾ ਇਮੀਡੀਏਟਲੀ ਸਰਕਾਰ ਰਿਲੀਜ਼ ਕਰੇ ਪਰਿਵਾਰ ਪਰਿਵਾਰ ਹਾਂਜੀ ਪਰਿਵਾਰ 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 ਵਾਸਤੇ ਇੱਕ ਪਰਿਵਾਰ ਨੂੰ 1 ਲੱਖ ਰੁਪਿਆ ਗੁਜ਼ਾਰਾ ਪੱਤਾ ਰਿਲੀਜ਼ ਕੀਤਾ ਜਾਏ ਇਸੇ ਤਰ੍ਹਾਂ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ 70000 ਰੁਪਏ ਪਰ ਏਕੜ ਹਰ ਫਸਲ ਲਈ ਤੇ ਗੰਨੇ ਲਈ 1 ਲੱਖ ਰੁਪਏ ਪਰ ਏਕੜ ਰਿਲੀਜ਼ ਕੀਤਾ ਜਾਏ ਜਿਨ੍ਹਾਂ ਦਾ ਇਸ ਫਸਲ 'ਚ ਨੁਕਸਾਨ ਹੋਇਆ ਪੋਲਟਰੀ ਟੈਰੀ ਫਿਸ਼ਰੀ ਸਾਰੇ ਧੰਦਿਆਂ ਨੂੰ ਕੰਪਨਸੇਟ ਕੀਤਾ ਜਾਏ ਜਿਹੜੇ ਸਹਾਇਕ ਧੰਦੇ ਨੇ ਤੇ ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ ਉੱਤੇ 10 ਲੱਖ ਰੁਪਿਆ ਮੁਆਵਜ਼ਾ ਦਿੱਤਾ ਜਾਏ ਪਸ਼ੂਆਂ ਦੇ ਨੁਕਸਾਨ ਲਈ ਪ੍ਰਤੀ ਪਸ਼ੂ 1 ਲੱਖ ਰੁਪਏ ਤੇ ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋ ਰਿਹਾ ਉਹਨਾਂ ਦੇ ਲਈ 10 ਲੱਖ ਰੁਪਏ ਹਰ ਘਰ ਲਈ ਦਿੱਤਾ ਜਾਏ ਔਰ ਇਹਦੇ ਵਿੱਚ ਕੋਈ ਆਵਾਦਕਾਰ ਆ ਮਾਲਕ ਮਾਲਕਾਂ ਦਾ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਇੱਕ ਬਰਾਬਰ ਜਿਹੜਾ ਇੱਕ ਮੁਆਵਜ਼ਾ ਦੇਣਾ ਚਾਹੀਦਾ ਹੈ ਇਤੋਂ ਬਿਨਾ ਅਸੀਂ ਸਾਡੀ ਮੰਗ ਹੈ ਕਿ ਭਵਿੱਖ 'ਚ ਇਹੋ ਜਿਹਾ ਕੰਮ ਨਾ ਹੋਵੇ ਉਦੇ ਲਈ ਦਰਿਆਵਾਂ ਨੂੰ ਚੈਨਲਾਈਜ਼ ਕਰਨ ਦਾ ਜਿਹੜੇ ਨਾਲੇ ਨੇ ਉਹਨਾਂ ਦੀ ਸਫਾਈ ਦਾ ਕੰਮ ਵੱਡੀ ਪੱਧਰ ਤੇ ਕੀਤਾ ਜਾਏ। ਉਹ ਦੇਖ ਲਈ ਇੱਕ ਪੰਜਾਬ ਦੇ ਵਿੱਚ ਨਹਿਰਾਂ ਦਾ ਚਾਲ ਪਚਾਇਆ ਜਾਏ ਜਿਹਦੇ ਨਾਲ ਹਰ ਖੇਤ ਨੂੰ ਪਾਣੀ ਮਿਲੇ ਤੇ ਫਿਰ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਵੀ ਮਿਲੇ। ਤੇ ਅਸੀਂ ਇਹ ਵੀ ਫੈਸਲਾ ਕੀਤਾ ਹੈ ਕਿ ਅਸੀਂ ਐਸਕੇਮ ਵੱਲੋਂ ਜਿੱਥੇ-ਜਿੱਥੇ ਹੜ੍ਹ ਨਾਲ ਜਿਹੜੇ ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਹੈ ਉੱਥੇ ਅਸੀਂ ਰਾਹਤ ਕੈਂਪ ਬਣਾਵਾਂਗੇ। ਸਾਰਾ ਰਾਸ਼ਨ ਜੋ ਅਸੀਂ ਸਾਡੀਆਂ ਜਥੇਬੰਦੀਆਂ ਇਕੱਠਾ ਕਰ ਰਹੀਆਂ ਨੇ ਉਹ ਰਾਹਤ ਕੈਂਪ ਵਿੱਚ ਆਏਗਾ ਉੱਥੋਂ ਫਿਰ ਜਿਹੜੇ ਜੈਨੂਨ ਲੋਕ ਨੇ ਉਹਨਾਂ ਨੂੰ ਡਿਲੀਵਰ ਕੀਤਾ ਜਾਏਗਾ ਇਹ ਵੀ ਮੰਨ ਕੀਤੀ ਆ ਵੀ ਮਾਈਨਿੰਗ ਦਾ ਅਧਿਕਾਰ ਜਿਹੜਾ ਜਿਲੇ ਉੱਤੇ ਹੁਣ ਕਮੇਟੀ ਇਕੱਠੀ ਹੋ ਜਾਣੀ ਹੈ ਰੇਤਾ ਇਕੱਠਾ ਹੋ ਜਾਣਾ ਉਹਨੂੰ ਅਟਾਉਣ ਨੂੰ ਫਿਰ ਮਾਈਨਿੰਗ ਐਕਟ ਇਹਨਾਂ ਦਾ ਅਲਾਉ ਨਹੀਂ ਕਰਦਾ ਮਾਈਨਿੰਗ ਦੇ ਅਧਿਕਾਰ ਜਿਹੜੇ ਨੇ ਮਾਲਕ ਨੂੰ ਜਾਂ ਆਬਾਦਕਰ ਨੂੰ ਮਿਲਨੇ ਚਾਹੀਦੇ ਆ ਉਹਨਾਂ ਤੇ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਔਰ ਜਦੋਂ ਮੁਆਵਜ਼ਾ ਦਿੰਦੇ ਹੋ 5 ਏਕੜ 10 ਏਕੜ ਵਾਲੀ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਉਹਦਾ ਪੂਰਾ ਮੁਆਵਜ਼ਾ ਦਿਓ ਤੇ ਜਿਹੜੇ ਕਰਜ਼ੇ ਦੀ ਵਸੂਲੀ ਹੈ ਫਿਰ ਨਾਲ ਉਹਨੂੰ ਬੰਦ ਕੀਤਾ ਜਾਏ ਔਰ ਉਹਦਾ ਵਿਆਜ ਮਾਫ ਕੀਤਾ ਜਾਏ ਇਦੋਂ ਅ ਇਲਾਵਾ ਅਸੀਂ ਇਹ ਵੀ ਤੈਅ ਕੀਤਾ ਵੀ ਸਾਡੀਆਂ ਜਿਹੜੀਆਂ ਹੇਟਾਂ ਜਥੇਬੰਦੀਆਂ ਨੇ ਸਾਰੀਆਂ ਉਹ ਆਪਣੇ ਸਿਹਰਿਆਂ ਦੇ ਵਿੱਚ 5 ਤਰੀਕ ਨੂੰ ਆਪਣੀਆਂ ਮੀਟਿੰਗਾਂ ਕਰਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜਨ ਲਈ ਡਿਊਟੀਆਂ ਲਾ ਦੇਣ ਉਹ ਇਹ ਫਿਲਹਾਲ ਅਸੀਂ ਫੈਸਲੇ ਕੀਤੇ ਹੈ ਇਹ ਬਾਕੀ ਸਰਪੁਕਾਸੇ ਨਾਲ ਗੱਲ ਸਾਂਝੀ ਕੀਤੀ ਆ ਕਿ ਅਸੀਂ ਜੁਡੀਸ਼ੀਅਲ ਜਾਂਚ ਕਮੇਟੀ ਦੀ ਮੰਗ ਕਰਦੇ ਆ ਕਿ ਪੰਜਾਬ ਨੂੰ ਡੋਬਣ ਵਾਲਾ ਕੌਣ ਜ਼ਿੰਮੇਵਾਰ ਹਾਂ ਅਸੀਂ ਇਸ ਕਰਕੇ ਮੰਗ ਕਰਦੇ ਆ ਕਿ ਜਿਹੜੇ 31 ਮਈ ਹੁੰਦੀ ਆ 31 ਮਈ ਤੱਕ ਜਿਹੜੇ ਡੈਮ ਹੈ ਉਹ ਇਹਨਾਂ ਨੇ ਖਾਲੀ ਕਰਨੇ ਹੁੰਦੇ ਨੇ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਬਾਰਸ਼ਾਂ ਉਹਨਾਂ ਦਾ ਪਾਣੀ ਉਹ ਡੈਮਾਂ ਦੇ ਵਿੱਚ ਮੋੜ ਭਰਿਆ ਜਾਵੇ ਪਰ ਇਹਨਾਂ ਨੇ ਉਹ 31 ਮਈ ਤੱਕ ਡੈਮਾਂ ਦਾ ਜਿਹੜਾ ਪੂਰਾ ਪਾਣੀ ਸੀ ਉਹ ਨਹੀਂ ਵਰਤਉਂਦੇ ਵਿੱਚ ਲੈ ਕੇ ਆਂਦਾ ਪਿੱਛੇ ਕਾਰਨ ਇਹ ਸੀ ਕਿ ਜੇ ਅਸੀਂ ਇਹਨੂੰ ਖਾਲੀ ਕਰ ਲੈਂਦੇ ਅਸੀਂ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਪਾਣੀ ਕਿੱਥੋਂ ਦੇ ਮੰਗੀ ਇਸ ਡਰੋਂ ਹੀ ਇਹ ਮਤਲਬ ਉਹਨਾਂ ਨੇ ਟਾਈਮ ਖਾਲੀ ਨਹੀਂ ਕੀਤੇ ਡੈਮ ਪਹਿਲਾਂ ਹੀ ਓਵਰਫਲੋ ਸੀ ਉੱਪਰੋਂ ਹਰਾਂ ਦੇ ਹੱਥ ਪਾਣੀ ਆ ਗਿਆ ਉਹ ਫਿਰ ਜੱਕ ਦਾ ਮਤਲਬ ਜਿਵੇਂ ਵਿਸਫੋਟ ਹੁੰਦਾ ਐਵੇਂ ਉਹਨਾਂ ਨੇ ਗੇਟ ਖੋਲ ਕੇ ਮਤਲਬ ਪੂਰੇ ਪੰਜਾਬ ਨੂੰ ਡੋਬ ਦਿੱਤਾ ਇਸ ਕਰਕੇ ਜ਼ਿੰਮੇਵਾਰ ਨੇ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਦੀ ਇਸ ਕਨੌਤੀ ਜਿਹੜੀ ਰਾਜੇਪਾਲ ਜੀ ਨੇ ਗੱਲ ਕੀਤੀ ਆ ਅਨਾਜ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲਾ ਪੰਜਾਬ ਹੈ ਅੱਜ ਪੰਜਾਬ ਡੁੱਬ ਗਿਆ ਤੇ ਉਹਨਾਂ ਦੀ ਬਿਲਕੁਲ ਚੁੱਪ ਧਰੀ ਹੋਈ ਹੈ ਸਾਜ਼ਿਸ਼ੀ ਚੁੱਪ ਇਸ ਕਰਕੇ ਉਹਦੀ ਚੁੱਪ ਤੜਾਉਣ ਦੇ ਲਈ ਵੀ ਪੰਜਾਬ ਸਰਕਾਰ ਨੂੰ ਪਟਾਰੇ 'ਚ ਖੜਾ ਕਰਨ ਦੇ ਲਈ ਅਸੀਂ ਆ ਜਿਹੜੇ ਕੈਂਪ ਬਣਾਵਾਂਗੇ ਜਿੱਥੇ-ਜਿੱਥੇ ਮਤਲਬ ਜਿਆਦੇ ਮਤਲਬ ਹੈਗੇ ਨੇ ਪ੍ਰਭਾਵਤ ਲੋਕ ਉੱਥੇ ਕੈਂਪ ਬਣਾ ਕੇ ਲਗਾਤਾਰ ਮੀਟਿੰਗਾਂ ਕਰਕੇ ਇਹਨਾਂ ਦੋਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਾਂਗੇ ਕਿ ਅੱਗੇ ਤੋਂ ਕਿਉਂਕਿ ਪਹਿਲਾਂ ਮਤਲਬ 23 ਦੇ ਵਿੱਚ ਹੋਇਆ ਉਦੋਂ ਪਹਿਲਾਂ ਜਿਹੜਾ ਸਾਲ ਸੀਗਾ ਉਹਦੇ ਵਿੱਚ ਹੋਇਆ 88 ਇਹ ਲਗਾਤਾਰ جاری ਹੈ ਕਿੰਨੇ ਚਿਰ ਲੋਕ ਮਰਦੇ ਰਹਿਣਗੇ ਇੱਕ ਤਾਂ ਇਹ ਅਸੀਂ ਜਾਚ ਕੇ ਇਹਦੇ ਤੇ ਮੋਰਚਾ ਵੀ ਹੋਊਗਾ ਖਟਾ ਤੇ ਨਾਲ ਅਸੀਂ ਲੋਕਾਂ ਨੂੰ ਰਾਤ ਵੀ ਦਾਂਗੇ ਹੁਣ ਤੱਕ ਦੀ ਰਿਪੋਰਟ ਮੁਤਾਬਕ 42 ਲੋਕ ਮਤਲਬੇ ਦੇ ਵਿੱਚ ਪਾਣੀ ਦੇ ਉੜ ਗਏ ਉਹਨਾਂ ਨੂੰ ਅਸੀਂ ਸਰਪਤਾ ਦੇ ਕੋਲੋਂ ਘੇਟ ਕਰਕੇ ਮੀਟਿੰਗ ਸ਼ੁਰੂ ਕੀਤੀ ਆ ਉਦੋਂ ਅੱਗੇ ਮਤਲਬ ਜਿਹੜਾ ਹੈਗਾ ਹੁਣ ਤੱਕ ਦੀ ਜਿਹੜੀ ਰਿਪੋਰਟ ਅਸੀਂ ਕੱਕੀ ਕੀਤੀ ਐ ਇੱਥੇ 14-1500 ਪਿੰਡ ਮਤਲਬ ਜਿਹੜੇ ਪਾਣੀ ਦੀ ਮਾਰ ਥਲੇ ਵਿੱਚ ਰੋ ਆ ਚੁੱਕੇ ਆ ਇਸ ਕਰਕੇ ਏਡੀ ਵੱਡੀ ਮਾਰ ਪਿੰਡਾਂ ਦੇ ਪਿੰਡਾਂ ਦੀ ਮਾਰ ਤੇ ਸਰਕਾਰ ਇਹ ਤੇ ਇਹ ਕਹਿੰਦਾ ਮੁੱਖ ਮੰਤਰੀ ਨੇ ਕਿ ਮੈਂ ਆਪਣਾ ਜਿਹੜਾ ਹੈਲੀਕਾਪਟਰ ਐ ਇੱਥੇ ਛੱਡ ਚੁੱਕਾ ਅੱਲਾ ਹੈ ਕਿ ਹੈਲੀਕਾਪਟਰ ਕੀ ਚਰੂਗਾ ਇਥੇ ਲੋੜ ਆ ਜਿਹੜੇ 1500 ਪਿੰਡੇ ਡੁੱਬੇ ਹੋਏ ਨੇ ਜਾਨੀ ਮਰਲੀ ਨੁਕਸਾਨ ਹੋ ਚੁੱਕਾ ਹੈ ਕੀਮਤੀ ਬੜੇ ਪਸ਼ੂ ਸਾਡੇ ਉਹ ਗੁਜਰਪਾਈ ਚਾਰੇ ਦੀ ਵੀ ਉਹਦੇ ਵਿੱਚ ਜਿੰਨਾਂ ਦੇ ਇੱਕੋ ਹੀ ਸ਼ਵਾਰਾ ਹੁੰਦਾ ਹੈ ਉਹ ਪਾਕਿਸਤਾਨ ਦੇ ਵਿੱਚ ਲੋੜ ਕੇ ਨੇ ਇਸ ਕਰਕੇ ਸੰਯੁਕਤ ਮੋਰਚਾ ਇਹਨਾਂ ਮੋਰਚੇ ਵੱਲੋਂ ਦਾ ਕਿ ਅਸੀਂ ਕੱਲਾ ਨਾਤਲ ਸੁਲਤਾਨਪੁਰ ਲੋਧੀ ਨਹੀਂ ਗਰਦਾਸਪੁਰ ਦੇ ਵਿੱਚ ਵੀ ਕਰਨਤਾਰਨ ਦੇ ਵਿੱਚ ਵੀ ਰੋਜਪੁਰ ਦੇ ਵਿੱਚ ਵੀ ਤੇ ਨਾਲ ਜਿਹੜਾ ਫਾਜ਼ਲ ਕਾ ਉੱਤੇ ਵੀ ਤੇ ਇੰਦਰ ਘੱਗਰਦ ਰਿਆ ਉਹ ਵੀ ਤੋ ਆਹੀ ਮਚਾਈ ਜਾਂਦਾ ਉਹ ਸਾਰੇ ਦੇ ਸਾਰੇ ਜਿਹੜੇ ਪੁਆਇੰਟ ਹੈ ਜਿਹੜੇ ਇਹ ਲੋਕ ਮੀਟਣਾ ਸਾਨੂੰ 5 ਦਿਨ ਤੱਕ ਦੇ ਦੇਣੀਆਂ ਉੱਥੇ ਮਤਲਬ ਪੁਆਇੰਟਾਂ ਤੇ ਫਿਰ ਅਸੀਂ ਬੱਡੇ ਆਪਣੇ ਕੈਂਪਸ ਬਣਾ ਕੇ ਉਹ ਰਾਸ ਸਮੁਗਰੀ ਲੋਕਾਂ ਨੂੰ ਇੱਕ ਵਾਰੀ ਨਹੀਂ ਕਣਕ ਦੀ ਵਜਾਂਦ ਤੱਕ ਉਹਨਾਂ ਨੂੰ ਕਣਕ ਦਾ ਬੀਜ ਮੁਹਈਆ ਕਰਾਉਣ ਦਾ ਖਾਤਰ ਉਹਨਾਂ ਨੂੰ ਖਾਦਾਂ ਮੁਹਈਆ ਕਰਾਉਣ ਦਾ ਖਾਤਰ ਉਦੋਂ ਤੱਕ ਜਿਹੜੇ ਕੈਂਪਸਾ ਛੱਡੇ ਉਹ ਜਿਆਰੀ ਜੀ आरजी बन ਟੁੱਟਣ ਕਾਰਨ ਹੜਾਂ ਦੀ ਮਾਰ ਗਈ ਹੈ ਕਿ ਐਸਟੀਐਮ ਦੀ ਗੰਨੇ ਦੀ ਪੇਮੈਂਟ ਦੀ ਅਦਾਇਗੀ ਲਈ ਫੈਸਲਾ ਕੀਤਾ ਹੋਇਆ ਸੀ ਅੱਜ ਦੇ ਹਾਲਾਤ ਨੂੰ ਦੇਖਦੇ ਹੋਏ ਹੜਾਂ ਦੇ ਨਾਲ ਜਿਹੜੀ ਸਥਿਤੀ ਪੈਦਾ ਹੋਈ ਹੈ ਉਹ ਅਸੀਂ ਫਿਲਹਾਲ ਪੂਸਪੂਰ ਕਰ ਦਿੱਤਾ ਹੈ ਇਹ ਅਸੀਂ ਅਗਲਾ ਪ੍ਰੋਗਰਾਮ ਫੇਰ ਅਨਾਉਂਸ ਕਰਾਂਗੇ ਇੱਕ ਗੱਲ ਜਿਹੜੇ ਸਾਡੇ ਵਿਦੇਸ਼ਾਂ 'ਚ ਬੈਠੇ ਭਰਾ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਕੱਲੇ-ਕੱਲੇ ਨਾ ਭਜਣ ਇਕੱਠੇ ਹੋ ਕੇ ਐਸਕੇਮ ਦੇ ਕੋਲ ਜਿਹੜੀ ਮਦਦ ਦੇਣੀ ਹੈ ਅਸੀਂ ਕਣਕ ਦੇ 20 ਤੱਕ ਉਹਨਾਂ ਦੀ ਬਜਾਈ ਤੱਕ ਰੀਜ਼ਰਵ ਤੱਕ ਸਾਰਾ ਅਸੀਂ ਪਲਾਨ ਕਰ ਰਹੇ ਹਾਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਮਦਦ ਕੀਤੀ ਜਾਏ ਉਹਦੇ ਵਿੱਚ ਅਸੀਂ ਮਦਦ ਦੇਣ ਲਈ ਤਿਆਰ ਨੇ ਇੱਕ ਹੋਰ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਤੇ ਚੱਲ ਰਿਹਾ ਹੈ ਕਿ ਪੰਜਾਬ ਨੂੰ ਸਾਰ ਰਿਹਾ ਬਹੁਤ ਸਾਰੇ ਬੰਦ ਸਾਨੂੰ ਜੁਪੀ ਚੋਂ ਹਰਿਆਣੇ ਚੋਂ ਰਾਜਸਥਾਨ ਚੋਂ ਇਹ ਆ ਰਹੇ ਨੇ ਅਸੀਂ ਉਹਨਾਂ ਨੂੰ ਰੋਕਿਆ ਹੋਇਆ ਸੀਗਾ ਕਿ ਸਾਨੂੰ ਉਹ ਕੈਂਪਸ ਸਥਾਪਿਤ ਕਰ ਲੈਂਦੇ ਹੋ ਜਦੋਂ ਕੈਂਪਸ ਸਥਾਪਿਤ ਕਰ ਲੈ ਉਦੋਂ ਆਉਂਗੇ ਉਹ ਜਿਹੜਾ ਭਾਈ ਜਰਾ ਅਸੀਂ ਦਿੱਲੀ ਦੇ ਵਿੱਚ ਇਕੱਟੇ ਉੱਤੇ ਬੈਠਾ ਜੀ ਉਵੇਂ ਜਿਹਾ ਮੈਸੇਜ ਛਾਂ ਜੋ ਲੋਕਾਂ ਨੂੰ ਦਿਖਾਵਾਂਗੇ ਇਕੱਲਾ ਪੰਜਾਬ ਨਹੀਂ ਇਹਦੇ ਨਾਲ ਦੂਸਰੇ ਵੀ ਚੱਟੇ ਕਰਨਗੇ ਆ ਜਿਹੜੇ ਮੁੱਦੇ ਰਾਜਾ ਸਾਹਿਬ ਤੇ ਪੁੱਜ ਗਏ ਨਹੀਂ ਕੀਤੇ ਐ ਤੋਂ ਬਿਨਾ ਤੁਹਾਨੂੰ ਉਧਾਰ ਦੇ ਤੌਰ ਤੇ ਦੱਸ ਰਹੇ ਆ ਕਿ ਸੈਂਟਰ ਦੀ ਚੁੱਪੀ ਤੇ ਸਾਨੂੰ ਗੁੱਸਾ ਕਿਉਂ ਆ ਉੱਤਰਖੰਡ ਤੇ ਅਸਾਮ ਵਾਸਤੇ ਸੈਂਟਰ ਦੀ ਗਵਰਨਮੈਂਟ ਨੇ ਰਾਹਤ ਦਿੱਤੀ ਆ ਬਦੌਤ ਅਸੈਸਮੈਂਟ ਬਦੌਤ ਕ੍ਰੈਡਿਟ ਪੰਜਾਬ ਦੇ ਪਾਸਿਓਂ ਕਹਿੰਦੇ ਹਾਲੇ ਕਰਤਾਵੀਆਂ ਕਰਾਂਗੇ ਇੱਕ ਕਦੋਂ ਪਾਣੀ ਥੱਲੇ ਜਾਣਾ ਕਦੋਂ ਜਾਣਾ ਉਦੋਂ ਕੀ ਕਰਦੇ ਭੁੱਖੇ ਤੇ ਲੋਕਾਂ 'ਚ ਮਰ ਰਹੇ ਜੇ ਸਾਹ ਉਤਰਾਖੰਡ ਨੂੰ ਦਿੱਤੀ ਜਾ ਸਕਦੀ ਆ ਇਦਾਂ ਜਿਹੜੀ ਅਸੀਂ ਮੰਗ ਕੀਤੀ ਆ 1 ਲੱਖ ਪ੍ਰਤੀ ਪਰਿਵਾਰ ਇਮੀਡੀਏਟ ਦੇਣਾ ਚਾਹੀਦਾ ਬਾਕੀ ਕੰਮ ਬਾਅਦ ਕਰਨਾ ਚਾਹੀਦਾ ਇਹ ਲੰਬੇ ਸਮੇਂ ਦੀ ਦੈਰੇ ਦੀ ਜਿਹੜੀ ਆ ਹੜ੍ਹ ਆਉਣ ਦੇ ਕਾਰਨ ਅਸੀਂ ਮੈਨਮੈਂਟ ਕਿਉਂ ਕਰਨੇ ਆ ਰਾਵੀ ਦਾ ਤੂਸੀਵਾਂ ਟੁੱਟਣ ਦਾ ਕਾਰਨ ਜਿਹੜੀ ਦਰਿਆਵਾਂ ਵਿੱਚ ਜਾਂ ਗਈਆਂ ਦੇ ਵਿੱਚ ਬੁੱਟੀ ਹੁੰਦੀ ਆ ਬੜੇ ਪੱਤੇ ਵਾਲੀ ਉਹਨੇ ਉਹਦਾ ਫਲੋ ਬੰਦ ਕੀਤਾ ਉਦੇ ਫਲੋਰਾ ਟੁੱਟਾ ਕਰਤਾਰਪੁਰ ਪਠਾਨਕੋਟ ਤੇ ਅੰਮ੍ਰਿਤਸਰ ਦਾ ਨੁਕਸਾਨ ਹੋ ਨਹੀਂ ਕੀਤਾ। ਜੇ ਬੂਤੀ ਪਹਿਲਾਂ ਕਰ ਲੈਂਦੇ ਸ਼ਹਿਰਾਵੀ ਦਾ ਨਾ ਟੁੱਟਦਾ। ਇਹ ਤੋਂ ਅਗਲੀ ਗੱਲ ਜਿਹੜੀ ਅਸੀਂ ਲੰਬੇ ਸਮੇਂ ਲਿਖਦੇ ਆ ਕਿ ਤੂਸੀ ਬਨ ਜਿਹੜੇ ਆ ਨਵੀਂ ਟੈਕਨੀਕ ਨਾਲ ਪੱਤੇ ਕੀਤੇ ਜਾਂ ਤਾਂ ਕਿ ਉਹ ਨਾ ਟਟਣ ਉਹਨਾਂ ਨੂੰ ਚੈਲਾ ਕੀਤਾ ਜਾਵੇ ਹੋਰ ਨਹਿਰਾ ਕੀਤੇ ਜਾਂ ਤਾਂ ਕਿ ਧਰਤੀ ਹੇਠੋਂ ਪਾਣੀ ਅਸੀਂ ਨਾ ਕਟਿਏ ਤੇ ਧਰਤੀ ਹੇਠਲਾ ਪਾਣੀ ਵੀ ਬਚੇ ਤੇ ਪਾਣੀ ਜਿਹੜਾ ਇਹ ਹੈ ਪਰਤੋ ਚ ਪਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਕੁਛ ਟਾਈਮ ਕੱਟ ਗਿਆ ਸਾਨੂੰ ਇਹ ਕਿਹਾ ਵੀ ਆ ਤੁਹਾਡਾ ਅੱਧਾ ਘੰਟਾ ਸੀ ਖਰਾਬੀ ਕੀਤਾ ਤੁਹਾਡਾ ਕੋਆਪਰੇਸ਼ਨ ਦੀ ਬਹੁਤ ਬਹੁਤ ਤਾਰੀਫ ਕਿਸ ਇਲਾਕੇ ਦੀ ਵੱਡੀ ਤਰਾਸਦੀ ਹੈ ਕਿ 2023 ਦੇ ਵਿੱਚ ਵੀ ਇਹਨਾਂ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਜਿਹੜੇ ਪੈਰਾਮੀਟਰ ਰਿਸਕਿੰਗ ਹੈ ਸਨ ਉਹਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਹੈ ਜੇ ਸਨ ਜਿਹਨਾਂ ਨੂੰ ਮੁਆਵਜ਼ੇ ਤੋਂ ਵਾਂਝੇ ਰਹਿ ਗਏ ਇਹ ਕੱਲਾ ਮੁਆਵਜ਼ਾ ਦਿੱਤਾ ਹੀ ਨਹੀਂ ਪੰਜਾਬ ਸਰਕਾਰ ਨੇ ਤਾਂ ਕੁਛ ਵੀ ਜਿਹੜਾ 17000 ਰੁਪਇਆ ਪੈਰਾਮੀਟਰ ਸੈਂਟਰ ਦਾ ਆ ਉਹ ਦਿੱਤਾ ਉਹ ਪੂਰਾ ਦਿੱਤਾ 5 ਏਕੜ ਦੀ ਖੇਤ ਰੱਖਤੀ ਆਵਾਦਕਾਰਾਂ ਨੂੰ ਗਣਤੀ ਵਿੱਚ ਨਹੀਂ ਰੱਖਿਆ ਕਿਸੇ ਜਾਨੀ ਮਾਲੀ ਨੁਕਸਾਨ ਦਾ ਡੰਗਾ ਨੱਥਾ ਦਾ ਕੁਝ ਨਹੀਂ ਦਿੱਤਾ ਉਹ 23 ਵਾਲਾ ਹਾਲੇ ਤੱਕ ਪਿੰਡ ਕਿ ਪਿਆ ਅਸੀਂ ਐਤ ਕੀ ਐਸਕੇਮ ਨੇ ਆਪਣਾ ਇਹ ਮੁੱਦਾ ਆਪਣੇ ਹੱਥ ਲਿਆ ਇਹ